ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤੇ ਇਸ ਵੇਲੇ ਦੀ ਬਟਾਲਾ ਦੇ ਨੇੜਲੇ ਪਿੰਡ ਦੀਵਾਨੀਵਾਲ ਤੋਂ ਖਬਰ ਸਾਹਮਣੇ ਆ ਰਹੀ ਹੈ। ਦੀਵਾਨੀਵਾਲ ਵਿੱਚ ਜਿਹੜਾ ਆ ਪੂਰਾ ਜੰਗ ਦਾ ਮੈਦਾਨ ਬਣਿਆ, ਦੋ ਧਿਰਾਂ ਜਿਹੜੀਆਂ ਹਥਿਆਰਾਂ ਸਮੇਤ ਆਹਮੋ ਸਾਹਮਣੇ ਹੋਈਆਂ ਨੇ। ਝਗੜਾ ਇੱਥੋਂ ਤੱਕ ਵੱਧ ਗਿਆ ਕਿ ਇੱਕ ਦੂਸਰੇ ਦੇ ਜਿਹੜੇ ਆ ਖੂਨ ਦੇ ਪਿਆਸੇ ਬਣ ਗਏ ਨੇ। ਤਾਂ ਦੂਸਰੀ ਧਿਰ ਦੇ ਵੱਲੋਂ 7 ਤੋਂ 8 ਨੌਜਵਾਨ ਹਥਿਆਰਾਂ ਦੇ ਨਾਲ, ਯਾਨੀ ਕਿ ਕਿਰਪਾਨ, ਦਾਤਰ ਤੇ ਹੋਰ ਵੀ ਡਾਂਗਾ ਸੋਟੇ ਲੈ ਕੇ ਦੂਸਰੀ ਧਿਰ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਤਿੰਨ ਤੋਂ ਚਾਰ ਲੋਕ ਜਿਹੜੇ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਲਿਆਇਆ ਜਾਂਦਾ। ਇਸ ਤੋਂ ਬਾਅਦ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀਗਾ, ਉਹ ਵੀ ਧਿਰ ਜਿਹੜੀ ਹੈ ਹਥਿਆਰਾਂ ਦੇ ਨਾਲ ਬਟਾਲਾ ਦੇ ਸਿਵਲ ਹਸਪੀਟਲ ਪਹੁੰਚਦੀ ਹੈ। ਤਾਂ ਦੂਜੀ ਵਾਰ ਫਿਰ ਜਿਹੜੀ ਆ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਸ ਤੋਂ ਬਾਅਦ ਬਟਾਲਾ ਹਸਪੀਟਲ ਦੇ ਵਿੱਚ ਮੌਜੂਦ ਪੰਜਾਬ ਪੁਲਿਸ ਦੀ ਸਿਕਿਉਰਿਟੀ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਉਹਨਾਂ ਦੇ ਵੱਲੋਂ ਝਗੜਾ ਛਡਾਇਆ ਜਾਂਦਾ, ਤਾਂ ਦੂਸਰੀ ਧਿਰ ਜਿਹੜੀ ਆ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਤਾਂ ਫਿਲਹਾਲ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮੌਕੇ ਤੇ ਮੌਜੂਦ ਜੋ ਹਾਲਾਤ ਬਣੇ ਸੀਗੇ ਸਿਵਲ ਹਸਪੀਟਲ ਦੇ ਵਿੱਚ, ਕਿੰਨੇ ਲੋਕ ਆਏ ਸੀਗੇ ਔਰ ਕੀ ਕੀ ਹਥਿਆਰ ਸੀਗੇ, ਇਹ ਸਭ ਕੁਝ ਜਿਹੜਾ ਹੈ ਬਟਾਲਾ ਦੇ ਵਿੱਚ ਮੌਜੂਦ ਐਮਰਜੈਂਸੀ ਡਾਕਟਰ ਦੇ ਵੱਲੋਂ ਜਿਹੜਾ ਦੇਖਿਆ ਗਿਆ। ਇੱਕ ਵਾਰੀ ਆਪਾਂ ਸੁਣ ਲੈਂਦੇ ਹਾਂ ਸਿਵਲ ਹਸਪੀਟਲ ਦੇ ਵਿੱਚ ਐਮਰਜੈਂਸੀ ਡਾਕਟਰ ਦੀ ਜ਼ੁਬਾਨੀ ਕਿਸ ਤਰੀਕੇ ਦਾ ਮਾਹੌਲ ਜਿਹੜਾ ਆ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਬਣਿਆ ਸੀਗਾ, ਜਦੋਂ ਕੁਝ ਵਿਅਕਤੀ ਜਿਹੜੇ ਸੀਗੇ ਤੇਜ਼ਧਾਰ ਹਥਿਆਰ ਦੇ ਨਾਲ ਬਟਾਲਾ ਦੇ ਸਿਵਲ ਹਸਪੀਟਲ ਪਹੁੰਚੇ।
ਇਹ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ। ਇਹ ਸਰ ਇੱਕ ਦੀਵਾਨੀਵਾਲ ਕਲਾਂ ਪਿੰਡ 'ਚ ਝਗੜਾ ਹੋਇਆ। ਇੱਥੇ ਪਲਵਿੰਦਰ ਸਿੰਘ ਆ, ਸਨ of Ajit Singh, ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ। ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ, ਫਸਟ ਏਡ ਕਰਕੇ ਇਹਨਾਂ ਦਾ ਐਮਐਲਆਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ, ਉਹ ਵੀ ਆਈ ਆ। ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ। ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ ਸਨ of Baldev Singh, ਦੂਸਰਾ ਹੈਗਾ ਹਰਪਾਲ ਸਿੰਘ ਸਨ of Jagir Singh ਤੇ ਇੱਕ ਹੈਗਾ ਕੰਵਰਦੀਪ ਸਿੰਘ ਸਨ of Gurmeet Singh. ਤਿੰਨ ਜਣੇ ਇਹ ਆ, ਦੂਜੇ ਪਾਸੇ ਇੱਕ ਪਲਵਿੰਦਰ ਸਿੰਘ ਆ। ਪਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਨੇ ਨਾਲ ਇੱਥੇ, ਉਹਨਾਂ ਦੇ ਵੀ ਥੋੜੀ ਸੱਟ ਹੈਗੀ ਆ।
ਟੋਟਲ ਕਿੰਨੇ ਕਿੰਨੇ ਵਿਅਕਤੀ ਜ਼ਖਮੀ ਹੋਏ ਦੋਵੇਂ ਧਿਰਾਂ ਦੇ?
ਦੋਵਾਂ ਧਿਰਾਂ ਦੇ ਪਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਤੇ ਇੱਕ ਉਹਦਾ ਬੇਟਾ ਸ਼ਾਇਦ। ਦੋ ਤਿੰਨ ਜਣੇ ਇੱਧਰ ਆ, ਤਿੰਨ ਜਣੇ ਇੱਧਰ ਆ, ਪੰਜ ਛੇ ਜਣੇ ਟੋਟਲ ਹੈਗੇ ਆ।
ਕੋਈ ਹਸਪੀਟਲ 'ਚ ਵੀ ਬਾਅਦ?
ਹਾਂਜੀ, ਬਾਹਰ ਇੱਥੇ ਸਾਹਮਣੇ ਪਾਰਕ ਹੈ, ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ, ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ। ਹਾਂਜੀ।
ਕੋਈ ਗੱਡੀ ਗੁੱਡੀ ਵੀ ਭੰਨਤੀ ਹੋ?
ਹਸਪੀਟਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਕ ਦੇ ਸਾਹਮਣੇ।
ਹਸਪਤਾਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਹਾਂਜੀ, ਕੰਪਲੈਕਸ 'ਚ, ਹਾਂਜੀ।
ਜੀ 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 ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ। ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ, ਪੁਲਿਸ ਦੇਖ ਰਹੀ ਹੈ।
ਇਹ ਗੁੰਡਾਗਰਦੀ ਜਿਹੜੀ ਹੋਈ ਹੈ, ਤੁਸੀਂ ਇਹਦੀ ਸੀਸੀਟੀਵੀ ਵਗੈਰਾ ਹੋ ਗਈ ਰਿਕਾਰਡ?
ਹਾਂਜੀ, ਸੀਸੀਟੀਵੀ 'ਚ ਹੁੰਦਾ ਜੀ, ਸਾਡੇ ਸਾਰੇ ਰਿਕਾਰਡ ਹੁੰਦਾ।
ਜੀ, ਹੋਇਆ ਕੀ, ਦੇਖਿਆ ਕੀ ਤੁਸੀਂ?
ਨਹੀਂ, ਅਸੀਂ ਬਹੁਤਾ ਨਹੀਂ ਬਾਹਰ ਗਏ, ਅਸੀਂ ਪਾਰਕ 'ਚ ਨਹੀਂ ਗਏ।
ਜਿੰਨਾ ਕੁ ਵੀ ਗਏ, ਕੀ ਵੇਖਿਆ ਤੁਸੀਂ?
ਸਾਹਮਣੇ ਦੋ ਤਿੰਨ ਲੜਕੇ ਸੀਗੇ, ਉਹ ਏਦਾਂ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ।
ਵੈਪਨ ਕਿਹੜੇ ਹੈਗੇ?
ਵੈਪਨ ਸ਼ਾਰਪ ਵੈਪਨ ਸੀਗਾ ਜੀ, ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ, ਸ਼ਾਰਪ ਵੈਪਨ ਸੀਗੇ।
ਟੋਟਲ ਕਿੰਨੀ ਦੇਰ ਚੱਲਿਆ ਜੀ ਹੱਲਾ
ਇਹ 5 ਮਿੰਟ ਚੱਲਿਆ।
ਜੀ, ਤੇ ਵਾਰਦਾਤ ਕਰਨ ਵਾਲੇ ਜਿਹੜੇ ਸੀ ਉਹ ਫਿਰ ਫਰਾਰ ਹੋ ਗਏ ਕਿ ਜਾਂ ਇੱਥੇ ਫਿਰ ਕੋਈ?
ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ।
ਸਰ, ਮੇਰਾ ਨਾਮ ਜੋਗਾ ਸਿੰਘ ਜੀ।
ਜੋ ਕੀ ਸਾਰੀ ਘਟਨਾ ਵਾਪਰੀ ਹੈ ਤੇ ਕਿਵੇਂ ਗੱਡੀ ਭੱਜੀ?
ਵੇਖੋ ਸਰ, ਮੈਂ ਮੌਜੂਦਾ ਸਰਪੰਚ ਆ ਪਿੰਡ ਕਾਲੀਆਂ ਤੋਂ। ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ, ਤੇ ਉਹਦੇ ਸਿਲਸਿਲੇ 'ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪੀਟਲ ਪਹੁੰਚੇ ਆ, ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ। ਤੇ ਮੈਂ ਅੰਦਰ ਸੀਗਾ ਜੀ, ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ, ਇੱਕ ਇਨੋਵਾ, ਦੋ ਗੱਡੀਆਂ ਸੀਗਾ ਜੀ, ਦੂਸਰੀ ਗੱਡੀ ਦਾ ਪਤਾ ਨਹੀਂ, ਇੱਕ ਇਨੋਵਾ ਗੱਡੀ ਆਈ ਆ। ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ, ਘੱਟ ਤੋਂ ਘੱਟ 10 ਤੋਂ 15 ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆ ਵੀਰ ਸੀਗੇ ਆਪਣੇ ਕਾਲਾ ਵੀਰ, ਨਿਕਨੇਮ ਆ ਇਹਦਾ ਕੁਲਵਿੰਦਰ ਸਿੰਘ ਆ ਦੀਵਾਨੀਵਾਲ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰਤਾ। ਇਹ ਨਿਹੱਥੇ ਸੀਗੇ ਇਹ, ਹਾਂਜੀ, ਮੌਜੂਦਾ ਸਰਪੰਚ ਨੇ ਇਹ ਪਿੰਡ ਦੀਵਾਨੀਵਾਲ ਤੋਂ। ਇਹ ਨਿਹੱਥੇ ਸੀ ਤਿੰਨ ਚਾਰ ਜਣੇ, ਉਹਨਾਂ ਨੇ ਆ ਕੇ ਤਾਬੜਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰੇਆਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ, ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨਾਂ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ। ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਇੱਕ ਸੁਰਜਣ ਮੁੰਡਾ ਜੀ ਮਸਾਣੀਆਂ ਤੋਂ, ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ, ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ। ਮਸਾਣੀਆਂ ਦਾ ਮੁੰਡਾ ਜੀ ਸੁਰਜਣ, ਉਹ ਸੁਰਜਣ ਉਹਦਾ ਨਾਮ ਆ, ਮਸਾਣੀਆਂ ਦਾ ਪਿੰਡ ਜੀ। ਹਾਂਜੀ ਸਰ, ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ। ਵੇਖੋ, ਇਹ ਵੀ ਇਹਨਾਂ ਵੀ ਧੱਕਾ ਹੋਇਆ, ਮੌਕਾ ਸਰਪੰਚ ਆ, ਤੇ ਮੇਰਾ ਤੇ ਕੋਈ ਇਹਨਾਂ ਨਾਲ ਹੈ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ। ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ। ਉਹਦਾ ਇੱਕ ਸਿਰ ਤੇ ਸੱਟ ਲੱਗੀ, ਦਾਤਰ ਵੱਜਾ ਇੱਥੇ ਦਾਤਰ, ਇੱਕ ਬਾਂਹ ਤੇ ਉਹਦੇ ਬੇਟੇ ਦੇ ਸੱਟ ਲੱਗੀ ਆ, ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ। ਤੇ ਇਹ ਬਹੁਤ ਧੱਕਾ ਹੋਇਆ ਜੀ। ਇਹ ਜੇ ਸ਼ਰੇਆਮ ਇਦਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੋ, ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ, ਹਸਪੀਟਲ ਅੰਦਰ ਆ ਕੇ ਤਾਬੜਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ।
ਤੁਹਾਡਾ ਇਹਨਾਂ ਨਾਲ ਕੀ ਸੰਬੰਧ ਹੈ?
ਨਹੀਂ, ਇਹ ਤੇ ਸਰਪੰਚ ਆ ਜੀ ਮੇਰੇ ਪਿੰਡ ਲਾਗੇ, ਮੇਰਾ ਪਿੰਡ ਕਾਲੀਆਂ ਸਰ, ਤੇ 500 ਮੀਟਰ ਦੇ ਵੱਡਾ ਦੀਵਾਨੀਵਾਲ ਆ, ਇਹ ਵੀਰ ਦਾ ਪਿੰਡ ਦੀਵਾਨੀਵਾਲ ਆ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤੇ ਇਸ ਵੇਲੇ ਦੀ ਬਟਾਲਾ ਦੇ ਨੇੜਲੇ ਪਿੰਡ ਦੀਵਾਨੀਵਾਲ ਤੋਂ ਖਬਰ ਸਾਹਮਣੇ ਆ ਰਹੀ ਹੈ। ਦੀਵਾਨੀਵਾਲ ਵਿੱਚ ਜਿਹੜਾ ਆ ਪੂਰਾ ਜੰਗ ਦਾ ਮੈਦਾਨ ਬਣਿਆ, ਦੋ ਧਿਰਾਂ ਜਿਹੜੀਆਂ ਹਥਿਆਰਾਂ ਸਮੇਤ ਆਹਮੋ ਸਾਹਮਣੇ ਹੋਈਆਂ ਨੇ। ਝਗੜਾ ਇੱਥੋਂ ਤੱਕ ਵੱਧ ਗਿਆ ਕਿ ਇੱਕ ਦੂਸਰੇ ਦੇ ਜਿਹੜੇ ਆ ਖੂਨ ਦੇ ਪਿਆਸੇ ਬਣ ਗਏ ਨੇ। ਤਾਂ ਦੂਸਰੀ ਧਿਰ ਦੇ ਵੱਲੋਂ 7 ਤੋਂ 8 ਨੌਜਵਾਨ ਹਥਿਆਰਾਂ ਦੇ ਨਾਲ, ਯਾਨੀ ਕਿ ਕਿਰਪਾਨ, ਦਾਤਰ ਤੇ ਹੋਰ ਵੀ ਡਾਂਗਾ ਸੋਟੇ ਲੈ ਕੇ ਦੂਸਰੀ ਧਿਰ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਤਿੰਨ ਤੋਂ ਚਾਰ ਲੋਕ ਜਿਹੜੇ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਲਿਆਇਆ ਜਾਂਦਾ। ਇਸ ਤੋਂ ਬਾਅਦ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀਗਾ, ਉਹ ਵੀ ਧਿਰ ਜਿਹੜੀ ਹੈ ਹਥਿਆਰਾਂ ਦੇ ਨਾਲ ਬਟਾਲਾ ਦੇ ਸਿਵਲ ਹਸਪੀਟਲ ਪਹੁੰਚਦੀ ਹੈ, ਤਾਂ ਦੂਜੀ ਵਾਰ ਫਿਰ ਜਿਹੜੀ ਆ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਸ ਤੋਂ ਬਾਅਦ ਬਟਾਲਾ ਹਸਪੀਟਲ ਦੇ ਵਿੱਚ ਮੌਜੂਦ ਪੰਜਾਬ ਪੁਲਿਸ ਦੀ ਸਿਕਿਉਰਿਟੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਝਗੜਾ ਛਡਾਇਆ ਜਾਂਦਾ, ਤਾਂ ਦੂਸਰੀ ਧਿਰ ਜਿਹੜੀ ਆ ਮੌਕੇ ਤੋਂ ਫਰਾਰ ਹੋ ਜਾਂਦੀ ਹੈ। ਤਾਂ ਫਿਲਹਾਲ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮੌਕੇ ਤੇ ਮੌਜੂਦ ਜੋ ਹਾਲਾਤ ਬਣੇ ਸੀਗੇ ਸਿਵਲ ਹਸਪੀਟਲ ਦੇ ਵਿੱਚ, ਕਿੰਨੇ ਲੋਕ ਆਏ ਸੀਗੇ ਔਰ ਕੀ ਕੀ ਹਥਿਆਰ ਸੀਗੇ, ਇਹ ਸਭ ਕੁਝ ਜਿਹੜਾ ਹੈ ਬਟਾਲਾ ਦੇ ਵਿੱਚ ਮੌਜੂਦ ਐਮਰਜੈਂਸੀ ਡਾਕਟਰ ਦੇ ਵੱਲੋਂ ਜਿਹੜਾ ਦੇਖਿਆ ਗਿਆ। ਇੱਕ ਵਾਰੀ ਆਪਾਂ ਸੁਣ ਲੈਂਦੇ ਹਾਂ ਸਿਵਲ ਹਸਪੀਟਲ ਦੇ ਵਿੱਚ ਐਮਰਜੈਂਸੀ ਡਾਕਟਰ ਦੀ ਜ਼ੁਬਾਨੀ ਕਿਸ ਤਰੀਕੇ ਦਾ ਮਾਹੌਲ ਜਿਹੜਾ ਆ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਬਣਿਆ ਸੀਗਾ, ਜਦੋਂ ਕੁਝ ਵਿਅਕਤੀ ਜਿਹੜੇ ਸੀਗੇ ਤੇਜ਼ਧਾਰ ਹਥਿਆਰ ਦੇ ਨਾਲ ਬਟਾਲਾ ਦੇ ਸਿਵਲ ਹਸਪੀਟਲ ਪਹੁੰਚੇ।
ਇਹ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ। ਇਹ ਸਾਰੇ ਇੱਕ ਦੀਵਾਨੀਵਾਲ ਕਲਾਂ ਪਿੰਡ 'ਚ ਝਗੜਾ ਹੋਇਆ। ਇੱਥੇ ਪਲਵਿੰਦਰ ਸਿੰਘ ਆ, ਸਨ of Ajit Singh, ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ। ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ, ਫਸਟ ਏਡ ਕਰਕੇ ਇਹਨਾਂ ਦਾ ਐਮਐਲਆਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ, ਉਹ ਵੀ ਆਈ ਆ। ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ। ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ ਸਨ of Baldev Singh, ਦੂਸਰਾ ਹੈਗਾ ਹਰਪਾਲ ਸਿੰਘ ਸਨ of Jagir Singh ਤੇ ਇੱਕ ਹੈਗਾ ਕਨਵਰਦੀਪ ਸਿੰਘ ਸਨ of Gurmeet Singh. ਤਿੰਨ ਜਣੇ ਇਹ ਆ, ਦੂਜੇ ਪਾਸੇ ਇੱਕ ਪਲਵਿੰਦਰ ਸਿੰਘ ਆ। ਪਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਨੇ ਨਾਲ ਇੱਥੇ, ਉਹਨਾਂ ਦੇ ਵੀ ਥੋੜੀ ਸੱਟ ਹੈਗੀ ਆ।
ਟੋਟਲ ਕਿੰਨੇ ਕਿੰਨੇ ਵਿਅਕਤੀ ਜ਼ਖਮੀ ਨੇ ਦੋਵੇਂ ਤਰ੍ਹਾਂ ਦੇ?
ਅੱਛਾ ਡਾਕਟਰ ਸਾਹਿਬ।
ਦੋਵਾਂ ਧਿਰਾਂ ਦੇ ਪਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਤੇ ਇੱਕ ਉਹਦਾ ਬੇਟਾ ਸ਼ਾਇਦ। ਦੋ ਤਿੰਨ ਜਣੇ ਇੱਧਰ ਆ, ਤਿੰਨ ਜਣੇ ਇੱਧਰ ਆ, ਪੰਜ ਛੇ ਜਣੇ ਟੋਟਲ ਹੈਗੇ ਆ।
ਅੱਛਾ ਡਾਕਟਰ ਸਾਹਿਬ, ਬਾਹਰ ਕੀ ਹੋਇਆ?
ਕੋਈ ਹਸਪੀਟਲ 'ਚ ਵੀ ਬਾਅਦ
ਨੁਕਸਾਨ
ਹਾਂਜੀ, ਬਾਹਰ ਇੱਥੇ ਸਾਹਮਣੇ ਪਾਰਕ ਹੈ, ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ। ਹਾਂਜੀ,
ਕੋਈ ਗੱਡੀ ਗੁੱਡੀ ਵੀ ਭੰਨਤੀ ਹੋ?
ਹਸਪੀਟਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਕ ਦੇ ਸਾਹਮਣੇ।
ਹਸਪਤਾਲ ਦੀ ਹਦੂਦ ਦੇ ਅੰਦਰ ਹੋਇਆ ਜੀ?
ਹਾਂਜੀ, ਕੰਪਲੈਕਸ 'ਚ। ਹਾਂਜੀ।
ਜੀ, ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਇਹੀ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ। ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ, ਪੁਲਿਸ ਦੇਖ ਰਹੀ ਹੈ।
ਇਹ ਗੁੰਡਾਗਰਦੀ ਜਿਹੜੀ ਹੋਈ ਹੈ, ਤੁਸੀਂ ਇਹਦੀ ਸੀਸੀਟੀਵੀ ਵਗੈਰਾ ਹੋ ਗਈ ਰਿਕਾਰਡ ਹੋਇਆ?
ਹਾਂਜੀ, ਸੀਸੀਟੀਵੀ 'ਚ ਹੁੰਦਾ ਜੀ, ਸਾਡੇ ਸਾਰੇ ਰਿਕਾਰਡ ਹੁੰਦਾ।
ਜੀ, ਹੋਇਆ ਕੀ, ਦੇਖਿਆ ਕੀ ਤੁਸੀਂ?
ਨਹੀਂ, ਅਸੀਂ ਬਹੁਤਾ ਨਹੀਂ ਬਾਹਰ ਗਏ, ਅਸੀਂ ਪਾਰਕ 'ਚ ਨਹੀਂ ਗਏ।
ਜਿੰਨਾ ਕੁ ਵੀ ਗਏ, ਕੀ ਵੇਖਿਆ ਤੁਸੀਂ?
ਸਾਹਮਣੇ ਦੋ ਤਿੰਨ ਲੜਕੇ ਸੀਗੇ, ਉਹ ਏਦਾਂ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ।
ਵੈਪਨ ਕਿਹੜੇ ਹੈਗੇ?
ਵੈਪਨ ਸ਼ਾਰਪ ਵੈਪਨ ਸੀਗਾ ਜੀ, ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ, ਸ਼ਾਰਪ ਵੈਪਨ ਸੀਗੇ।
ਟੋਟਲ ਕਿੰਨੀ ਦੇਰ ਚੱਲਿਆ ਜੀ ਹੱਲਾ ਗੁੱਲਾ?
ਇਹ 5 ਮਿੰਟ ਚੱਲਿਆ।
ਜੀ, ਤੇ ਵਾਰਦਾਤ ਕਰਨ ਵਾਲੇ ਜਿਹੜੇ ਸੀ ਉਹ ਫਿਰ ਫਰਾਰ ਹੋ ਗਏ ਕਿ ਜਾਂ ਇੱਥੇ ਫਿਰ ਕੋਈ?
ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ।
ਸਰ, ਮੇਰਾ ਨਾਮ ਜੋਗਾ ਸਿੰਘ ਜੀ। ਮੈਂ
ਜੋਗਾ ਜੀ, ਕੀ ਸਾਰੀ ਘਟਨਾ ਵਾਪਰੀ ਹੈ ਤੇ ਕਿਵੇਂ ਗੱਡੀ ਭੱਜੀ?
ਵੇਖੋ ਸਰ, ਮੈਂ ਮੌਜੂਦਾ ਸਰਪੰਚ ਆ ਪਿੰਡ ਕਾਲੀਆਂ ਤੋਂ। ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ ਤੇ ਉਹਦੇ ਸਿਲਸਿਲੇ 'ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪੀਟਲ ਪਹੁੰਚੇ ਆ ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ। ਤੇ ਮੈਂ ਅੰਦਰ ਸੀਗਾ ਜੀ ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ, ਇੱਕ ਇਨੋਵਾ, ਦੋ ਗੱਡੀਆਂ ਸੀਗੀਆਂ ਜੀ, ਦੂਸਰੀ ਗੱਡੀ ਦਾ ਪਤਾ ਨਹੀਂ, ਇੱਕ ਇਨੋਵਾ ਗੱਡੀ ਆਈ ਆ। ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ, ਘੱਟ ਤੋਂ ਘੱਟ 10 ਤੋਂ 15 ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆਹ ਵੀਰ ਸੀਗੇ ਆਪਣੇ ਕਾਲਾ ਵੀਰ, ਨਿਕਨੇਮ ਆ ਦਾ ਕੁਲਵਿੰਦਰ ਸਿੰਘ ਆ ਦੀਵਾਨੀਵਾਲ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰ ਦਿੱਤਾ। ਇਹ ਨਿਹੱਥੇ ਸੀਗੇ ਇਹ, ਹਾਂਜੀ, ਮੌਜੂਦਾ ਸਰਪੰਚ ਨੇ ਇਹ ਪਿੰਡ ਦੀਵਾਨੀਵਾਲ ਤੋਂ। ਇਹ ਨਿਹੱਥੇ ਸੀ ਤਿੰਨ ਚਾਰ ਜਣੇ, ਉਹਨਾਂ ਨੇ ਆ ਕੇ ਤਾਬੜਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰੇਆਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨਾਂ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ। ਉਹਨਾਂ ਨੇ ਇੱਕ ਵੀ ਨਹੀਂ ਸੁਣੀ।
ਇੱਕ ਸੁਰਜਨ ਮੁੰਡਾ ਜੀ ਮਸਾਣੀਆਂ ਤੋਂ, ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ, ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ। ਮਸਾਣੀਆਂ ਦਾ ਮੁੰਡਾ ਜੀ ਸੁਰਜਨ, ਉਹ ਸੁਰਜਨ ਉਹਦਾ ਨਾਮ ਆ, ਮਸਾਣੀਆਂ ਦਾ ਪਿੰਡ ਜੀ। ਹਾਂਜੀ ਸਰ, ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ। ਵੇਖੋ, ਇਹ ਵੀ ਇਹਨਾਂ ਵੀ ਧੱਕਾ ਹੋਇਆ, ਮੌਕਾ ਸਰਪੰਚ ਆ ਤੇ ਮੇਰਾ ਤੇ ਕੋਈ ਵੀ ਇਹਨਾਂ ਨਾਲ ਹੈ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ। ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ। ਉਹਦਾ ਇੱਕ ਸਿਰ ਤੇ ਸੱਟ ਲੱਗੀ, ਦਾਤਰ ਵੱਜਾ ਇੱਥੇ ਦਾਤਰ, ਇੱਕ ਬਾਂਹ ਤੇ ਉਹਦੇ ਬੇਟੇ ਦੇ ਸੱਟ ਲੱਗੀ ਆ, ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ। ਤੇ ਇਹ ਬਹੁਤ ਧੱਕਾ ਹੋਇਆ ਜੀ। ਇਹ ਜੇ ਸ਼ਰੇਆਮ ਇਦਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੋ, ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ, ਹਸਪੀਟਲ ਅੰਦਰ ਆ ਕੇ ਤਾਬੜਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ।
ਤੁਹਾਡਾ ਇਹਨਾਂ ਨਾਲ ਕੀ ਸੰਬੰਧ?
ਨਹੀਂ, ਇਹ ਤੇ ਸਰਪੰਚ ਆ ਜੀ ਮੇਰੇ ਪਿੰਡ ਲਾਗੇ, ਮੇਰਾ ਪਿੰਡ ਕਾਲੀਆਂ ਸਰ, ਤੇ 500 ਮੀਟਰ ਦੇ ਵੱਡਾ ਦੀਵਾਨੀਵਾਲ ਆ, ਇਹ ਵੀਰ ਦਾ ਪਿੰਡ ਦੀਵਾਨੀਵਾਲ ਜੀ।